ਜੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਆਪਾਂ ਦਿਖਾਉਣੀ ਆ ਜੀ ਟੌਪ ਕਲਾਸ ਝੋਟੀਆਂ ਵਿਖਾਵਾਂਗੇ। ਤਾਜੀ ਸੂਈ ਝੋਟੀ ਹੈ ਜੀ ਤੇ ਚਾਰ ਦੰਦ ਪਿਓਰ, ਪਹਿਲਾ ਸੂਆ। ਤੇ ਇੱਕ ਆ ਤੁਹਾਨੂੰ ਅੱਜ ਵਿਖਾਵਾਂਗੇ ਨੀਲੀ ਰਾਵੀ ਦੀ ਚੈੱਕ ਪਾਸ 4 ਮਹੀਨਿਆਂ ਦੀ ਝੋਟੀ। ਵੇਖੋ ਕੁਆਲਿਟੀ ਕੁਆਲਿਟੀ ਝੋਟੀ ਦੀ, ਬਹੁਤ ਜ਼ਿਆਦਾ ਚੰਗੀ, ਬਹੁਤ ਜ਼ਿਆਦਾ ਚੰਗੀ ਝੋਟੀ, ਵੱਡੀ ਝੋਟੀ ਆ, ਬਹੁਤ ਵੱਡੀ ਜੀ। ਤੇ ਕਰੋ ਜੀ ਚੈੱਕ, ਪਿਓਰ ਨੀਲੀ ਰਾਵੀ ਹੈ ਜੀ। ਤੇ ਇੱਕ ਤੁਹਾਨੂੰ ਆ ਤਾਜੀ ਸੂਈ ਵਿਖਾਵਾਂਗੇ ਨੀਲੀ ਰਾਵੀ ਦੀ ਝੋਟੀ। ਤੇ ਤਿੰਨਾਂ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਾਂਗੇ ਤੇ ਤਿੰਨਾਂ ਦੀ ਤੁਹਾਨੂੰ ਜਾਣਕਾਰੀ ਦਿੰਦੇ ਆ ਤੇ ਕੱਲੀ ਕੱਲੀ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਆ ਤੇ ਕੱਲੀ ਕੱਲੀ ਦੀ ਜਾਣਕਾਰੀ ਦਿੰਦੇ ਆ। ਤੇ ਕਰਦੇ ਆ ਸ਼ੁਰੂਆਤ ਜੀ, ਤੁਹਾਨੂੰ ਤਿੰਨਾਂ ਦੀ ਜਾਣਕਾਰੀ ਦਿੰਦੇ ਆ ਜੀ ਪੂਰੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਕਾਇਮ ਸਿਹਤਾਂ?
ਕਾਇਮ ਜੀ ਕਾਇਮ, ਤੁਸੀਂ ਸੁਣਾਓ ਵੀਰ ਜੀ, ਠੀਕ ਠਾਕ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਹੋਰ ਸੁਣਾਓ ਵੀਰ ਜੀ।
ਬਹੁਤ ਵਧੀਆ ਜੀ।
ਵਿਕ ਗਿਆ ਉਦਣ ਵਾਲਾ ਮਾਲ?
ਮਾਲ ਬਾਬੇ ਦੀ ਵੇਖੋ ਇੰਨੀ ਕਿਰਪਾ, ਵਿਖਾ ਲਿਓ ਇਹ ਨਾ ਵੀਰ ਕਹਿਣ ਵੀ ਅੰਦਰ ਆ, ਵੇਖੋ ਅੰਦਰ ਵੀ ਜਮਾਂ ਖਾਲੀ। ਇੱਕ ਝੋਟੀ ਆ ਜੀ ਆਪਣੇ ਕੋਲ, ਉਹ ਵੀ ਵਿਕੀ ਆ।
ਅੱਛਾ ਜੀ।
ਹਾਂਜੀ, ਠੀਕ ਆ, ਉਹ ਆਪਾਂ ਸਾਈਡ ਤੇ ਕਰ ਦਈਏ, ਇੱਧਰ ਵਿਖਾ ਲਓ।
ਠੀਕ ਹੈ ਵੀਰ।
ਗਾਂਹ ਲਿਆ ਕੇ ਵਿਖਾ ਲਓ ਤੁਸੀਂ, ਕੋਈ ਗੱਲ ਹੀ ਨਹੀਂ। ਇੱਧਰ ਆਓ ਗਾਂਹ, ਇੱਧਰ ਚੰਗੀ ਤਰ੍ਹਾਂ ਵਿਖਾ ਲਓ। ਵੇਖੋ ਜੀ, ਮਾਲ ਵਿਕਿਆ ਸਾਰਾ, ਤਿੰਨ ਮਈਆਂ ਆ।
ਠੀਕ ਹੈ ਵੀਰ ਜੀ।
ਮਾਲ ਫੇਰ ਨਵਾਂ ਲਿਆਵਾਂਗੇ, ਬਹੁਤ ਬਾਬੇ ਦੀ ਕਿਰਪਾ ਜੀ, ਮਾਲ ਜਿਹੜਾ ਨਾਲੋਂ ਨਾਲ ਹੀ ਵਿਕਦਾ ਜਾਂਦਾ।
ਠੀਕ ਹੈ।
ਤੇ ਝੋਟੀ ਥੱਲੇ 10 ਕਿਲੋ ਦੁੱਧ ਆ ਜੀ।
ਠੀਕ ਹੈ ਵੀਰ ਜੀ।
ਪਹਿਲਾ ਸੂਆ ਵਾ।
ਠੀਕ ਹੈ ਜੀ।
ਚਾਰ ਦੰਦ ਆ ਜੀ।
ਠੀਕ ਹੈ ਵੀਰ ਜੀ।
ਓਰੀਜਨਲ ਚੌਕੀ ਆ।
ਠੀਕ ਹੈ ਵੀਰ ਜੀ।
ਆਹ ਵਿਖਾ ਲਓ ਦੰਦ, ਆਹ ਵੇਖੋ। ਚਾਰ ਦੰਦ ਆ ਜੀ।
ਠੀਕ ਹੈ।
ਬਹੁਤ ਚੰਗੀ ਝੋਟੀ ਆ।
ਠੀਕ ਹੈ ਵੀਰ ਜੀ।
ਤੇ ਤਾਜੀ ਸੂਈ ਆ, ਉਹ ਬੱਚਾ ਜੀ ਦਾ 10 ਕਿਲੋ ਦੁੱਧ ਹੈਗਾ ਜੀ। ਵਿਖਾ ਦਈਏ ਜੀ ਖੋਲ ਕੇ?
ਖੋਲੋ ਖੋਲੋ ਵੀਰ ਜੀ। ਵੇਖੋ ਜੀ ਥਣ ਲੇਵਾ।
ਕੱਲਾ ਕੱਲਾ ਥਣ ਆ।
ਐ ਕੱਲਾ ਕੱਲਾ ਥਣ ਲੱਗਾ, ਵੇਖੋ ਜੀ।
ਤੇ 10 ਕਿਲੋ ਦੁੱਧ ਵੀ ਤਿਆਰ ਹੈਗਾ ਜੀ।
ਹਾਂਜੀ।
ਚੰਗੀ ਝੋਟੀ ਆ।
ਠੀਕ ਹੈ ਵੀਰ ਜੀ। 10 ਕਿਲੋ ਦੁੱਧ ਹੈ ਜੀ।
10 ਕਿਲੋ ਦੁੱਧ ਐ ਰੈਡੀ ਆ। ਵਿਖਾ ਲਓ।
ਠੀਕ ਹੈ।
ਮਦਦ ਕਰਕੇ ਲੇਵਾ ਲੂਵਾ ਦਿਖਾ ਲਓ। ਐ ਲੇਵਾ ਲੂਵਾ ਵਿਖਾ ਲਓ, ਕੱਲਾ ਕੱਲਾ ਥਣ। ਵੱਡੀ ਝੋਟੀ ਹੈ ਜੀ, ਪੂਰੀ ਫੁੱਲ ਸਾਈਜ਼ ਹੈ।
ਪੂਰੀ ਫੁੱਲ ਸਾਈਜ਼ ਹੈ ਜੀ।
ਦੇਖੋ ਜੀ।
ਵੇਖੋ ਜੀ, ਥਣ ਲੇਵਾ ਚੈੱਕ ਕਰੋ ਜੀ। ਐ ਗੁੱਲ ਥਣ ਜਿਹਨੂੰ ਕਹਿੰਦੇ ਗੁੱਲ ਥਣ।
ਫੇਰ ਵਿਖਾ ਲਓ ਜੀ, ਐਂ ਤਸੱਲੀ ਕਰਾ ਦਿਓ। ਬਾਹਰ ਕੱਢ ਦਿੰਦੇ ਕਵਰ।
ਪੂਰੀ ਵੱਡੀ ਝੋਟੀ ਹੈ ਜੀ।
ਲਓ ਜੀ, ਕਰੋ ਜੀ ਚੈੱਕ।
ਵੇਖੋ ਜੀ।
ਠੀਕ ਹੈ ਜੀ।
ਠੀਕ ਹੈ ਵੀਰ ਜੀ।
ਕਰੋ ਜੀ ਚੈੱਕ।
ਪੂਰੀ ਸ਼ੌਕੀਨ ਝੋਟੀ ਹੈ ਜੀ। ਸਿੰਗ ਸੁੰਗ ਵੀ ਬਿਲਕੁਲ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰੋ ਜੀ। ਤੇ ਥਣ ਲੇਵਾ ਵੇਖੋ ਜੀ, ਐ ਗੋਲ ਥਣ ਜੀ।
ਤੇ ਵੀਰ ਜੀ, 10 ਕਿਲੋ ਠੰਡਾ ਦੁੱਧ ਹੈ ਜੀ?
ਠੰਡਾ ਜੀ, ਠੰਡਾ।
ਠੀਕ ਹੈ ਜੀ, ਵੇਖੋ ਜੀ।
ਚੋਣ ਛਾਣ ਇੱਕ ਨੰਬਰ ਜੀ।
ਠੀਕ ਹੈ ਵੀਰ ਜੀ।
ਬਹੁਤ ਚੰਗੀ ਚੋਣ ਜੀ।
ਤੇ ਵੀਰ ਜੀ, ਕੀ ਮੁੱਲ ਜੇ ਇਹਦਾ ਜੀ?
ਮੁੱਲ ਜੋ ਤੁਸੀਂ ਕਹੋ ਸ਼ਾਹ ਜੀ।
ਨਹੀਂ ਵੀਰ ਜੀ, ਤੁਸੀਂ ਦੱਸਣਾ ਜੀ।
ਜੋ ਤੁਸੀਂ ਕਹਿ ਦੋ ਓਨੇ ਦੀ ਦੇ ਦਾਂਗੇ ਝੋਟੀ। ਮੁੱਲ ਜ਼ਿਆਦਾ ਥੋੜਾ ਕਰਨੀ ਆ।
ਨਹੀਂ, ਦੱਸੋ ਵੀਰ ਜੀ। ਨਹੀਂ, ਤੁਸੀਂ ਦੱਸੋ ਜੀ।
ਝੋਟੀ ਦੀ ਜਾਇਜ਼ ਹੀ ਕੀਮਤ ਕਰਨੀ ਆ ਜੀ।
ਹਾਂਜੀ।
ਇੱਧਰ ਵਿਖਾ ਲਓ।
ਵਿਖਾਇਆ ਵੀਰ ਜੀ।
ਦੇਖੋ ਦੇਖੋ, ਸਵਾਈਆਂ ਨਹੀਂ ਇੰਨੀਆਂ ਮਿਲਦੀਆਂ। ਚਵਾਂ ਥਣਾਂ ਦੀ ਵੀ ਇੱਥੇ ਕੱਲਾ ਕੱਲਾ ਥਣ। ਛੋਟੀ ਜਿਹੀ ਕੀਮਤ ਕਰਨੀ ਆ ਜੀ, ਕੋਈ ਜ਼ਿਆਦਾ ਕੀਮਤ ਨਹੀਂ।
ਹਾਂਜੀ।
ਇੱਧਰ ਵੀ ਵਿਖਾ ਲਓ ਅੱਗੇ ਕਿੱਥੋਂ ਲੇਵਾ ਸਟਾਰਟ ਹੁੰਦਾ ਜੀ।
ਆਹ ਵੇਖੋ ਵੀਰ ਜੀ, ਆਹ ਵੇਖੋ ਜੀ, ਨਾੜ ਦੁੱਧ ਵਾਲੀ ਵੇਖੋ ਜੀ, ਪੈਪ ਹੀ ਲੱਗੀ ਹੈ ਜੀ।
ਤੇ ਛੋਟੀ ਜਿਹੀ ਕੀਮਤ ਆ ਜੀ ਇਹਦੀ, 1.25 ਕੀਮਤ ਆ, 1.20 ਦੀ ਦੇਵਾਂਗੇ।
ਹਾਂਜੀ। ਹਾਂਜੀ। ਛੋਟ ਛਾਪਾ ਜੀ।
ਛੋਟ ਛਪਾਈ ਦੀ ਗੱਲ।
ਠੀਕ ਹੈ ਵੀਰ ਜੀ।
ਠੀਕ ਹੈ ਜੀ।
ਠੀਕ।
ਆ ਗਈ ਜੀ ਨੀਲੀ ਰਾਵੀ ਦੀ ਮੈਂਹ, ਬਹੁਤ ਜ਼ਿਆਦਾ ਚੰਗੀ ਮੈਂਹ ਆ, ਕੁਆਲਿਟੀ ਵਾਲੀ।
ਹਾਂਜੀ। ਹਾਂਜੀ ਵੀਰ ਜੀ।
ਵੇਚਣ ਦਾ ਨਹੀਂ ਮਨ, ਵਪਾਰੀ ਨੂੰ ਨਹੀਂ ਸਾਂਭੀ ਜਾਂਦੀ ਜੀ।
ਠੀਕ ਹੈ ਜੀ।
ਆ ਵੇਖੋ ਸਰੀਰ ਤੇ ਨਾੜਾਂ ਪੂਰਾ। ਤੇ ਇਹ ਮੈਂਹ ਜਿਹੜੀ ਆ
ਵੇਖੋ ਵੀਰ ਜੀ, ਪੂਰੀ ਫੁੱਲ ਵੱਡੀ ਹੈ ਨੀਲੀ ਦੀ, ਜਿਹਨੂੰ ਪਿਓਰ ਨੀਲੀ ਦੀ ਕਹਿੰਦੇ।
ਮੈਂ 1.5-2 ਸਾਲ ਦੀ ਸੂਈ ਆ।
ਅੱਛਾ ਜੀ।
ਤੇ ਹੁਣ ਜਿਹੜਾ ਦੁੱਧ ਇਹਦੇ ਕੋਲ 3 ਕਿਲੋ ਜੀ।
ਠੀਕ ਹੈ ਜੀ।
ਜੋ ਸਹੀ ਦੁੱਧ ਆ ਉਹ ਦੱਸਣਾ। ਤੇ 4 ਮਹੀਨੇ ਦੀ ਗੱਭਣ ਆ, ਆਪਦੀ ਸਮਝ ਨਾ ਕੋਈ ਲਵੇ, ਇਹਦੇ ਬਹੁਤ ਗਾਹਕ ਹੈਗੇ ਜੀ।
ਠੀਕ ਹੈ ਜੀ।
ਵੇਚਣ ਨੂੰ ਉਦਾਂ ਵੇਚ ਸਕਦੇ, ਪਰ ਵੀਡੀਓ 'ਚ ਪਾ ਕੇ ਵੇਚਣੀ।
ਠੀਕ ਹੈ ਜੀ।
ਹਾਂਜੀ, ਤੇ 4 ਮਹੀਨੇ ਦੀ ਗੱਭਣ ਜੇ, 9 ਤਰੀਕ ਦੇ ਇਹਨੂੰ ਪੰਜਵਾਂ ਮਹੀਨਾ ਲੱਗਣਾ ਜੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਦੁੱਧ ਜਿਹੜਾ ਇਹਦੇ ਕੋਲ 3 ਕਿਲੋ ਜੀ।
ਠੀਕ ਹੈ ਵੀਰ ਜੀ।
ਹਾਂ, ਅੱਠੀ ਪੈਰੀ ਚੋਂਦੇ ਜੇ।
ਤੇ ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਇਹ ਨਾ ਵੀਰ ਮੇਰਾ ਕੋਈ ਕਵੇ ਵੀ ਵੱਧ ਦੁੱਧ, ਦੁੱਧ 3 ਕਿਲੋ ਜੇ, ਆਪਦੀ ਸਮਝ ਲਵੇ।
ਕਿਰਾਇਆ ਕੋ। ਠੀਕ ਹੈ ਵੀਰ ਜੀ।
ਹਾਂ, ਤੇ ਮੈਂਹ ਗਾਂ ਜਦੋਂ ਸੂਗੀ ਉਦੋਂ ਦੁੱਧ ਦਿੰਦੀ ਹੈ 17 18 ਕਿਲੋ। ਹੁਣ ਤਾਂ ਤੋਕੜ ਆ ਜੀ।
ਠੀਕ ਹੈ ਵੀਰ ਜੀ।
ਸਹੀ ਗੱਲ ਕਿ ਨਹੀਂ ਜੀ?
ਬਿਲਕੁਲ ਬਿਲਕੁਲ ਜੀ।
ਹਾਂਜੀ, ਹੁਣ ਤਾਂ ਤੋਕੜਾਂ 'ਚ ਹੀ ਦੇਣੀ ਹੈ।
ਬਿਲਕੁਲ ਵੀਰ ਜੀ। ਪੂਰੀ ਫੁੱਲ ਵੱਡੀ ਮਹੀਂ ਹੈ ਜੀ।
ਪਿਓਰ ਨੀਲੀ ਰਾਵੀ 'ਚ ਆ।
ਪਿਓਰ ਪਿਓਰ ਨੀਲੀ ਜੀ, ਪਿਓਰ।
ਸਾਰੀਆਂ ਜਾਂ ਕੁਆਲਿਟੀ ਨਿਸ਼ਾਨੀਆਂ ਵਿਖਾ ਲਓ ਜੀ।
ਪੂਰੀਆਂ ਨਿਸ਼ਾਨੀਆਂ ਜੀ ਕਵਰ ਕਰਦੀ ਹੈ ਜੀ। ਚਾਲ ਵੇਖੋ ਜੀ।
ਦੇਖੋ ਜੀ, ਠੀਕ ਹੈ ਜੀ।
ਵੀਰ ਜੀ, ਸੱਜਰ ਨੇ ਫਿਰ ਕਿੰਨਾ ਦੁੱਧ ਕੱਢਿਆ ਜੀ?
ਸੱਜਰ ਨੇ ਬਹੁਤ ਦੁੱਧ ਦਿੱਤਾ ਜੀ, ਆਪਦੀ ਕੋਈ ਸਮਝ ਲਵੇ, ਸਾਡੇ ਕਹਿ ਕੇ ਨਾ ਮੰਨੇ।
ਠੀਕ ਹੈ ਜੀ। ਠੀਕ ਹੈ ਵੀਰ ਜੀ।
ਅਸੀਂ ਤਾਂ ਜੋ ਕੁਛ ਆ ਹੁਣ ਦਾ ਦੱਸਤਾ ਵਾ ਵੀ 3 ਕਿਲੋ ਦੁੱਧ ਜੇ, 4 ਮਹੀਨੇ ਦੀ ਗੱਭਣ ਜੇ, ਕੀਮਤ ਇਹਦੀ ਫਿਕਸ ਜੇ।
ਠੀਕ ਠੀਕ ਹੈ ਜੀ।
100-200 ਦਾ ਲਾਉਣ ਛੋੜ ਕਰਾਂਗੇ 90,000 ਚੋਂ। ਵੀਰ ਮੇਰਾ 88,000 99,000 ਲਾਉਣ ਵਾਲਾ ਬੰਦਿਆਂ ਨੂੰ ਫੋਨ ਲਾਵੇ, ਫਿਕਸ ਰੇਟ ਆ ਸਾਡਾ।
ਠੀਕ। ਠੀਕ ਹੈ ਵੀਰ ਜੀ। ਠੀਕ ਹੈ ਜੀ।
ਹਾਂਜੀ, ਇਹ ਕੋਈ ਆਪਦੀ ਸਮਝ ਲਵੇ ਨਾ, ਕੋਈ ਕਵੇ 85 ਦੀ ਦੇ ਦੇਣੀ ਨਾ, 88 ਵਾਲਾ 99 ਵਾਲਾ ਨਾ ਫੋਨ ਲਾਵੇ।
ਠੀਕ ਹੈ ਵੀਰ ਜੀ।
90,000 ਦੀ ਫਿਕਸ ਰੇਟ ਆ, ਨਾ ਵੀ ਕੋਈ ਤਿਆਰ ਕਰਕੇ ਵੇਚਾਂਗੇ, ਵਿਕੂਗੀ ਤੇ ਵੇਚਾਂਗੇ, ਵੈਸੇ ਸ਼ੌਂਕੀਆ ਤੌਰ ਤੇ ਵੀਡੀਓ 'ਚ ਪਾਈ।
ਫਿਕਸ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਵੀਰ ਜੀ।
ਹਾਂਜੀ, 90,000 ਦੀ ਫਿਕਸ ਆ ਰਾਜੂ ਜੀ।
ਠੀਕ ਹੈ ਵੀਰ ਜੀ।
ਹਾਂ, ਤੇ ਬਹੁਤ ਚੰਗੀ ਮੈਂਹ ਆ ਜੀ।
ਵੇਖੋ ਜੀ, ਪੂਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ ਜੀ ਨੀਲੀ ਦੀ।
ਕੁਆਲਿਟੀ ਵਾਲੀ ਜੀ।
ਪੂਰਾ ਨੀਲੀ ਦਾ ਪੱਖ ਵਾ ਜੀ।
ਤੇ ਇਦਾਂ ਕਰੋ ਜੀ, ਤੁਸੀਂ ਦੂਜੀ ਝੋਟੀ ਹੁਣ ਖੋਲ ਕੇ ਵਿਖਾ ਲਓ ਜੀ।
ਠੀਕ ਹੈ ਜੀ, ਲਓ ਜੀ।
ਇਹ ਝੋਟੀ ਜੇ ਤਾਜੀ ਸੂਈ ਜੇ ਤੇ ਆਹ ਥਣ ਕੱਲਾ ਕੱਲਾ ਜੇ ਤੇ ਆਹ ਕੱਟਾ ਜੇ ਇਹਦੇ ਮਗਰ ਤੇ 10 ਕਿਲੋ ਦੁੱਧ ਰੈਡੀ ਜੇ।
ਠੀਕ ਹੈ।
ਪੂਰੀ ਫੁੱਲ ਵੱਡੀ ਝੋਟੀ ਜੇ ਵੀ, ਪਿਓਰ ਨੀਲੀ ਦੀ। ਕਰੋ ਜੀ ਕੁਆਲਿਟੀ ਝੋਟੀ ਦੀ ਚੈੱਕ, ਬਹੁਤ ਜ਼ਿਆਦਾ ਚੰਗੀ ਹੈ ਜੀ। ਬਹੁਤ ਜ਼ਿਆਦਾ ਕੱਟੀ ਚੰਗੀ ਹੈ ਜੀ। ਦੇਖੋ ਜੀ, ਕੱਲਾ ਕੱਲਾ ਥਣ ਕਰੋ ਜੀ ਚੈੱਕ, ਅੱਖਾਂ 'ਚ ਸਿੰਗ ਦੀ ਕੁਆਲਿਟੀ। ਠੀਕ ਹੈ ਜੀ।
ਠੀਕ ਹੈ ਵੀਰ ਜੀ।
ਬਹੁਤ ਜ਼ਿਆਦਾ ਝੋਟੀ ਚੰਗੀ ਜੇ, ਉਹ ਬੱਚਾ ਜੀ ਇਹਦਾ ਜੀ। ਤੇ ਕੀਮਤ ਇਹਦੀ ਕਿੰਨੀ ਕੁ ਕਰ ਲਈਏ ਜੀ?
ਤੁਸੀਂ ਦੱਸੋ ਵੀਰ ਜੀ।
ਕੀਮਤ ਤਾਂ ਛੋਟੀ ਜੀ ਆਪਾਂ ਕਰਨੀ ਆ ਜੀ।
ਹਾਂਜੀ।
ਕੋਈ ਜ਼ਿਆਦਾ ਕੀਮਤ ਨਹੀਂ ਕਰਨੀ ਇਹਦੀ।
ਹਾਂਜੀ।
ਮੈਂ ਤਾਂ ਕਹਿੰਦਾ ਫੋਨ ਤੇ ਹੀ ਕਰੀਏ ਕੀਮਤ।
ਫੋਨ ਤੇ ਕਰ ਲਓ ਜੀ।
ਹਨਾ?
ਫੋਨ ਤੇ ਕਰ ਲਾਂਗੇ।
ਹਾਂ, ਝੋਟੀ 2-4 ਦਿਨ ਹੋਰ ਸਾਂਭ ਲਈਏ।
ਬਿਲਕੁਲ।
ਦੁੱਧ ਹੁਣ ਇਹਦੇ ਥੱਲੇ 10 ਕਿਲੋ ਆ, ਦੁੱਧ 12-13 ਕਿਲੋ ਦਿੰਦੀ ਆ। ਦੁੱਧ ਕਰ ਜੂ ਤੇ ਫੇਰ ਕੀਮਤ ਕਰ ਲਾਂਗੇ। ਜੇ ਅੱਜ ਦੀ ਕੀਮਤ ਕੋਈ ਕਵੇ ਤੇ 1.10 ਹੈ ਜੀ।
ਠੀਕ ਹੈ ਜੀ।
1.5 ਦੀ ਲਾਸਟ ਦਵਾਂਗੇ ਜੀ।
ਠੀਕ ਹੈ।
ਠੀਕ ਹੈ, ਜਮਾਂ ਜਾਇਜ਼ ਕੀਮਤ ਕੀਤੀ।
ਬਿਲਕੁਲ ਜਾਇਜ਼ ਹੈ ਜੀ।
ਹਾਂ, 1.5 ਵਾਲਾ ਦੀ ਦਵਾਂਗੇ ਜੀ, ਲਾਸਟ ਹੀ ਆ। ਕੋਈ ਵੀਰ ਮੇਰਾ ਆਪਦੀ ਸਮਝ ਲਵੇ, ਥਣ ਵੇਖ ਲੈ ਜੀ, ਕੱਲਾ ਕੱਲਾ ਥਣ ਆ, ਚਵਾਂ ਥਣਾਂ ਦੀ ਵਿੱਥ ਵੇਖ ਲੈ, ਕੁਆਲਿਟੀ ਮੈਂਹ ਦੀ ਵੇਖ ਲੈ, ਪਿਓਰ ਨੀਲੀ ਦੇ ਸ਼ੌਕੀਨ ਆ ਜਿਹੜੇ ਵੀਰ, ਉਹਨਾਂ ਲਈ ਤੋਹਫੇ ਹੀ ਆ ਜੀ। ਨੀਲੀ ਦੀਆਂ ਦੋ ਆ, ਤਾਜੀ ਵੀ ਆ ਤੇ ਤੋਕੜ ਵੀ। ਵੇਖੋ, ਤੋਕੜ ਮੈਂਹ ਵੀ ਸਿਰਾ ਹੀ ਆ ਜੀ। ਕਰੋ ਜੀ ਚੈੱਕ, ਚਵਾਈ ਚੂਈ ਜਮਾਂ ਇੱਕ ਨੰਬਰ, ਦੁੱਧ 3 ਕਿਲੋ ਤੇ 3 ਹੀ ਤੁਹਾਨੂੰ ਵੀਰ ਜੀ ਦੱਸਾਂਗੇ। ਅੱਖਾਂ ਉੱਖਾਂ ਦੋਵਾਂ 'ਚ ਨਿਸ਼ਾਨੀਆਂ ਪੂਰੀਆਂ, ਸਿੰਗ ਦੀ ਕੁਆਲਿਟੀ, ਪੈਰਾਂ ਦੇ
ਪੈਰਾਂ ਚਿੱਟੇ ਧੋਤੇ ਦੁੱਧ ਵਰਗੇ।
ਸਾਰੇ ਪੂਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ ਜੀ।
ਹਾਂਜੀ।
ਤੇ ਬਾਕੀ ਨਾਂ ਜੀ ਸਾਡਾ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਜੀ ਸਾਡਾ 9779283441, 9779283441। ਜਿਹੜੇ ਵੀ ਵੀਰ ਨੇ ਲੈਣੀ ਹੋਵੇ, ਫੋਨ ਲਾਵੇ, ਸੰਪਰਕ ਕਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਆ ਵੀਰ ਜੀ ਵੀਡੀਓ ਵੇਖਣ।